ਕਲੈਪਿੰਗ ਕਰੋ ਜੀ। ਸਤਿ ਸ੍ਰੀ ਅਕਾਲ।
ਸਗਲ ਕਟਾ ਅੰਤਰ ਜਾਮੀ। ਨਿਯਮਾਂ ਦੀ ਪਾਲਣਾ ਕਰਦੇ ਹੋਏ ਹਿੱਸਾ ਲਵਾਂਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਬਲਦੇਵ ਸਿੰਘ ਜੀ ਜੋਧਾ, ਸਮੂਹ ਬੀਪੀਓ ਸਾਹਿਬਾਨ ਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਸਮੂਹ ਅਧਿਆਪਕ ਸਾਹਿਬਾਨ ਤੇ ਬਹੁਤ ਹੀ ਪਿਆਰੇ ਬੱਚਿਓ, ਘਵੱਦੀ ਵਿਖੇ ਪਹੁੰਚਣ ਤੇ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦੇ ਹਾਂ।
ਖੇਡਾਂ ਦੇ ਖੇ- ਖੇਤਰ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਦਾ ਆਗਾਜ਼ ਹੋ ਰਿਹਾ। ਸਾਡੇ ਜ਼ਿਲ੍ਹੇ ਲਈ, ਲੁਧਿਆਣੇ ਲਈ ਇੱਕ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਪੰਜਾਬ ਸਰਕਾਰ ਨੇ ਸਟੇਟ ਲੈਵਲ ਦੀਆਂ ਖੇਡਾਂ ਸਾਡੇ ਜ਼ਿਲ੍ਹੇ ਦੇ ਹਿੱਸੇ ਪਾਈਆਂ ਨੇ ਤੇ ਜਿਨ੍ਹਾਂ ਨੂੰ ਨਿਭਾਉਣ ਦੇ ਲਈ ਸਾਡੇ ਸਾਰੇ ਹੀ ਸਮੂਹ ਅਧਿਆਪਕ ਸਾਹਿਬਾਨ, ਬੀਪੀਓ ਸਾਹਿਬਾਨ, ਐਚਟੀ ਸੀਐਸਟੀ ਸਾਹਿਬਾਨ, ਐਸਐਮਸੀ ਦੇ ਮੈਂਬਰ, ਐਨਆਰਆਈ ਵੀਰ, ਵੱਖ-ਵੱਖ ਸੰਸਥਾਵਾਂ, ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਦੇ ਵੱਲੋਂ ਸਪੋਰਟਸ ਕੋਆਰਡੀਨੇਟਰ ਕੁਲਵੀਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਡੀਓ ਜਸਵਿੰਦਰ ਸਿੰਘ ਵਿਰਕ ਜੀ ਸੈਕੰਡਰੀ ਸਿੱਖਿਆ ਦੇ ਵੱਲੋਂ, ਇਹ ਜਿਹੜਾ ਪੂਰਾ ਸਾਡਾ ਖੇਡਾਂ ਦਾ ਮਹਾਕੁੰਭ ਆ, ਇਹਨਾਂ ਸਾਰਿਆਂ ਵੱਲੋਂ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ। ਤੁਹਾਡੇ ਸਾਰਿਆਂ ਦੀ ਮਿਹਨਤ ਅੱਗੇ, ਤੁਹਾਡੇ ਜਜ਼ਬੇ ਦੇ ਅੱਗੇ, ਤੁਹਾਡੀ ਦਿਆਨਤਦਾਰੀ ਦੇ ਅੱਗੇ, ਤੁਹਾਡੀ ਹਿੰਮਤ ਦੇ ਅੱਗੇ ਮੇਰਾ ਸਿਰ ਝੁਕਦਾ। ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਨੇ, ਪਰੰਤੂ ਜਦੋਂ ਇਹ ਗੱਲਾਂ ਅਸੀਂ ਪ੍ਰੈਕਟੀਕਲੀ ਕਰਦੇ ਹਾਂ ਤਾਂ ਬਹੁਤ ਸਮੱਸਿਆਵਾਂ ਪੇਸ਼ ਆਉਂਦੀਆਂ ਨੇ। ਮੈਨੂੰ ਮਾਣ ਆ ਸਾਡੇ ਅਧਿਆਪਕਾਂ ਦੇ ਉੱਪਰ, ਸਾਡੇ ਬੀਪੀਓ ਸਾਹਿਬਾਨ ਜਿੰਨੇ ਵੀ ਇੱਥੇ ਹਾਜ਼ਰ ਨੇ। ਆਪਣੇ ਮੂੰਹੋਂ ਅਸੀਂ ਵਡਿਆਈ ਨਹੀਂ ਕਰਦੇ। ਕੱਲ ਜਿੰਨੀਆਂ ਵੀ ਇੱਥੇ ਹਾਕੀ ਟੂਰਨਾਮੈਂਟ ਦੇ ਵਿੱਚੋਂ ਖੇਡਾਂ ਦੇ ਵਿੱਚੋਂ ਰਵਾਨਗੀ ਪਾਈ ਆ ਜ਼ਿਲ੍ਹਿਆਂ ਨੇ, ਉਹਨਾਂ ਖਿਡਾਰੀਆਂ ਦੇ ਨਾਲ ਆਏ ਹੋਏ ਟੀਮ ਇੰਚਾਰਜ ਅਧਿਆਪਕਾਂ ਨੇ ਜ਼ਿਲ੍ਹਾ ਲੁਧਿਆਣਾ ਦੀ ਮੇਜ਼ਬਾਨੀ ਦੇ ਬਾਰੇ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਆ।
ਇਸ ਖੇਡਾਂ ਦੇ ਮਹਾਕੁੰਭ ਦੇ ਵਿੱਚ ਮੈਂ ਪਹਿਲਾਂ ਵੀ ਘਵੱਦੀ ਸਕੂਲ ਦੇ ਵਿੱਚ ਆਇਆ ਸੀ, ਸ਼੍ਰੀਮਤੀ ਮਨਜੀਤ ਕੌਰ ਜੀ ਹੈਡ ਟੀਚਰ ਨੇ। ਅੱਜ ਜਿੰਨੇ ਵੀ ਇੱਥੇ ਬੱਚੇ ਬੈਠੇ ਨੇ, ਪੂਰੇ ਪੰਜਾਬ ਦੇ ਵਿੱਚੋਂ ਇਹ ਆਏ ਨੇ ਬੱਚੇ। ਇਹਨਾਂ ਦੇ ਮਾਪੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਗੱਲ ਚੱਲਦੀ ਹੋਵੇਗੀ ਕਿ ਸਾਡੇ ਜਿਹੜੇ ਬੱਚੇ ਨੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਖੇਡਣ ਜਾ ਰਹੇ ਨੇ। ਜ਼ਿਲ੍ਹਾ ਲੁਧਿਆਣਾ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਪਹਿਲੇ ਨੰਬਰ ਤੇ ਆ, ਖੇਡਾਂ ਦੇ ਖੇਤਰ ਦੇ ਵਿੱਚ ਵੀ, ਇੰਡਸਟਰੀ ਦੇ ਖੇਤਰ ਦੇ ਵਿੱਚ ਵੀ, ਸਿੱਖਿਆ ਦੇ ਖੇਤਰ ਦੇ ਵਿੱਚ ਵੀ। ਅੱਜ ਸਾਡੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਆ ਕਿ ਸਾਨੂੰ ਇਹਨਾਂ ਤੇਈ ਦੇ ਤੇਈ ਜ਼ਿਲ੍ਹੇ ਜਿਹੜੇ ਇੱਥੇ ਹਾਜ਼ਰ ਹੋਏ ਨੇ, ਉਹਨਾਂ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ, ਬੱਚਿਆਂ ਨੂੰ ਮਿਲਣ ਦਾ ਮੌਕਾ ਮਿਲਿਆ। ਉਹਨਾਂ ਦੇ ਨਾਲ ਜੋ ਬਹੁਤ ਸਤਿਕਾਰਯੋਗ ਅਧਿਆਪਕ ਆਏ ਨੇ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਲੈ ਕੇ ਆਏ ਨੇ। ਬਹੁਤ ਸਾਰੇ ਅਧਿਆਪਕ ਆਪਣੀਆਂ ਪਰਸਨਲ ਕਾਰਾਂ ਦੇ ਵਿੱਚ ਵੀ ਇਹਨਾਂ ਨੂੰ ਦੂਰੋਂ ਦੂਰੋਂ ਲੈ ਕੇ ਆਏ ਨੇ। ਇਸ ਤਰ੍ਹਾਂ ਦਾ ਜਿਹੜਾ ਜਜ਼ਬਾ ਹੈ ਅਧਿਆਪਕਾਂ ਦੇ ਵਿੱਚ ਹੋਣਾ ਸਾਡੇ ਲਈ ਇੱਕ ਬਹੁਤ ਮਾਣ ਵਾਲੀ ਗੱਲ ਆ। ਤੌਰ ਤੇ ਸਾਡੇ ਬੀਪੀਓ ਸਾਹਿਬਾਨ ਨੇ ਮੀਟਿੰਗ ਦੇ ਵਿੱਚ ਡਿਊਟੀ ਲਾਈ ਸੀ ਵੀ ਤੁਸੀਂ ਅੱਗੇ ਹੋ ਕੇ ਚੱਲੋ, ਅਸੀਂ ਤੁਹਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਾਂਗੇ। ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਨੇ। ਇਸ ਤੋਂ ਇਲਾਵਾ ਸਾਡਾ ਸਟੇਟ ਗਰੁੱਪ ਬਣਿਆ ਹੋਇਆ, ਉਹਦੇ ਵਿੱਚ ਵੀ ਰਾਤ ਤੱਕ ਜਿਹੜੀਆਂ ਪਿਕਸ ਨੇ ਪਾਈਆਂ ਨੇ ਕਿ ਕਿਵੇਂ ਜਿਹੜੇ ਅਧਿਆਪਕ ਨੇ ਸਵਖਤੇ ਜਾ ਕੇ ਬੱਚਿਆਂ ਦੇ ਲਈ ਸਬਜ਼ੀਆਂ, ਫਲ, ਹੋਰ ਜਿਹੜਾ ਰਾਸ਼ਨ ਉਹ ਖਰੀਦਦੇ ਨੇ ਤੇ ਉਹਨਾਂ ਦੀ ਹਰ ਇੱਕ ਸਹੂਲਤ ਦਾ ਖਿਆਲ ਰੱਖਦੇ ਨੇ। ਮੈਂ ਬਹੁਤਾ ਜ਼ਿਆਦਾ ਡੂੰਘਾਈ ਦੇ ਵਿੱਚ ਜਾਣਾ ਨਹੀਂ ਚਾਹੁੰਦਾ। ਸਾਡੀਆਂ ਇੱਥੇ ਅਧਿਆਪਕਾਵਾਂ ਵੀ ਬਹੁਤ ਜ਼ੋਰ ਦੇ ਨਾਲ, ਜੋਸ਼ ਦੇ ਨਾਲ ਇਸ ਕੰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਸਾਡਾ ਥੋੜ੍ਹਾ ਜਿਹਾ ਪ੍ਰੋਗਰਾਮ ਲੇਟ ਹੋ ਗਿਆ। ਮੈਂ ਜਿੰਨੇ ਵੀ ਇੱਥੇ ਸਾਰੇ ਖਿਡਾਰੀ ਸਟੇਟ ਲੈਵਲ ਦੇ ਖੇਡਾਂ ਦੇ ਵਿੱਚ ਸ਼ਾਮਲ ਹੋਣ ਲਈ ਆਏ ਨੇ, ਉਹਨਾਂ ਦੇ ਵਿੱਚ ਸਾਰੇ ਅਧਿਆਪਕ ਤੇ ਉਹ ਹਰ ਇੱਕ ਸ਼ਖਸ ਜਿਹੜਾ ਕਿ ਇਹਨਾਂ ਖੇਡਾਂ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਨ ਦੇ ਲਈ ਆਪਣਾ ਬਣਦਾ ਯੋਗਦਾਨ ਪਾ ਰਿਹਾ, ਉਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ। ਅੰਤ ਦੇ ਵਿੱਚ ਰਸਮੀ ਸ਼ੁਰੂਆਤ ਅਸੀਂ ਕਰਨ ਜਾ ਰਹੇ ਹਾਂ ਇਹਨਾਂ ਖੇਡਾਂ ਦੀ। ਮੈਂ ਤਰਤਾਲੀਵੀਆਂ ਪੰਜਾਬ ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ।
ਜੋ ਜ਼ਿਲ੍ਹਾ ਸਿੱਖਿਆ ਅਫਸਰ ਜੀ ਬਲਦੇਵ ਸਿੰਘ ਜੀ ਜੋਧਾ, ਐਲੀਮੈਂਟਰੀ ਲੁਧਿਆਣਾ, ਨਾਲ ਨਾਲ ਬੀਪੀਓ ਸਰਦਾਰ ਪਰਮਜੀਤ ਸਿੰਘ ਜੀ, ਬੀਪੀਓ ਹਰਦੇਵ ਸਿੰਘ ਜੀ, ਬੀਪੀਓ ਗੁਰਪ੍ਰੀਤ ਸਿੰਘ ਜੀ ਸੰਧੂ, ਸੀਆਰਟੀ ਬਲਦੇਵ ਸਿੰਘ ਜੀ।
ਪੰਜ ਪੰਜ ਮਿੰਟ ਦੇ ਦੋ ਹਾਫ ਜੀ, ਸਾਈਡ ਚੇਂਜ ਆ, ਬਸ ਬ੍ਰੇਕ ਨਹੀਂ ਹੈਗੀ। ਲਓ ਜੀ, ਧਿਆਨ ਨਾਲ ਸੁਣੋ, ਲੜਕੀਆਂ ਫਸਟ ਸੈਮੀਫਾਈਨਲ ਮੈਚ ਮੇਰੇ ਕਹੇ ਅਨੁਸਾਰ ਠੀਕ ਸਾਢੇ ਬਾਰਾਂ ਵਜ ਕੇ, Ludhiana versus Amritsar, signature first semifinal match, ਲੜਕੀਆਂ ਦਾ ਪਹਿਲਾ। ਜਿੱਤ ਦਾ ਹੀ ਜਸ਼ਨ ਮਨਾਉਂਦਾ ਵੇਖਿਆ, ਕੌਣ ਕਿੰਨੀ ਵਾਰੀ ਕਿੱਥੋਂ ਹਾਰੇ ਵੇਖਦਾ। ਰਾਤਾਂ ਦੀਆਂ ਮਿਹਨਤਾਂ ਨਹੀਂ ਕੋਈ ਦੇਖਦਾ, ਦਿਨੇ ਅੱਤ ਹੋਈ ਤਾਂ ਸਾਰੇ ਵੇਖਦੇ। ਹਰ ਦਿਨ ਆਉਂਦਾ ਹੈ ਕੁਝ ਖਾਸ ਲੈ ਕੇ, ਅੱਜ ਦਾ ਦਿਨ ਵੀ ਖਾਸ ਬਣ ਗਿਆ, ਜੋ ਆਇਆ ਹੈ ਤੁਹਾਨੂੰ ਸਭ ਨੂੰ ਸਾਥ ਲੈ ਕੇ, ਜੋ ਆਇਆ ਹੈ ਤੁਹਾਨੂੰ ਸਭ ਨੂੰ ਸਾਥ ਲੈ। ਬੱਚੇ ਦੇ ਨਾਲ ਬੱਚਾ ਹੋ ਕੇ, ਉਹਦੇ ਕੋਮਲ ਮਨ ਨੂੰ ਛੋਹ ਕੇ, ਮੈਂ ਤਾਂ ਉਹਦੀ ਮਾਂ ਬਣਨਾ ਹੈ, ਮੈਂ ਅਧਿਆਪਕ ਤਾਂ ਬਣਨਾ ਹੈ। ਬਹੁਤ ਵਧੀਆ ਤਰੀਕੇ ਨਾਲ ਦੋਨੇ ਬੱਚੇ।
ਤੇ ਰਿਜ਼ਲਟ ਭੇਜ ਦਿਓ ਪਲੀਜ਼। ਕੁਆਟਰ ਫਾਈਨਲ ਤੋਂ ਰਿਜ਼ਲਟ ਵੇਖ ਕੇ ਇੱਕ ਵਾਰ ਦੇ ਦਿਓ ਜੀ।
ਹਜ਼ਾਰਾਂ ਰੂਹਾਂ ਅੰਦਰ ਸੰਘਰਸ਼ ਦਾ ਬੀਜ ਬੀਜਦੀਆਂ ਜ਼ਿਲ੍ਹਾ ਲੁਧਿਆਣਾ ਵਿਖੇ ਹੋਈਆਂ ਇਹ ਸੂਬਾ ਪੱਧਰੀ ਖੇਡਾਂ ਇਸ ਪ੍ਰਕਾਰ ਯਾਦਗਾਰੀ ਹੋ ਨਿਬੜੀਆਂ। ਇਹਨਾਂ ਖੇਡਾਂ ਵਿੱਚ ਮੇਜ਼ਬਾਨੀ ਕਰਨ ਵਾਲਾ ਜ਼ਿਲ੍ਹਾ ਲੁਧਿਆਣਾ। ਸਿਆਣੇ ਕਹਿੰਦੇ ਨੇ, ਘੁਮਾਰੀ ਆਪਣੇ ਭਾਂਡੇ ਨੂੰ ਆਪ ਤਾਂ ਸਲਾਉਂਦੀ ਹੀ ਹੁੰਦੀ ਹੈ। ਆਓ ਇੱਥੇ ਵੱਖੋ ਵੱਖਰੇ ਜ਼ਿਲ੍ਹਿਆਂ ਤੋਂ ਪਹੁੰਚੇ ਹੋਏ ਲੋਕਾਂ ਤੋਂ ਕੁਝ ਜਾਣਨ ਦਾ ਯਤਨ ਕਰੀਏ। ਇਸ ਵੇਲੇ ਅਸੀਂ ਮੈਚ ਤੋਂ ਹਟ ਕੇ ਇੱਧਰ ਲੰਚ ਕਰਨ ਵਾਸਤੇ ਨਿਕਲੇ ਹਾਂ ਜੀ, ਤੇ ਸਾਡੇ ਸਾਹਮਣੇ ਦੋ ਲੇਡੀਜ਼ ਬੈਠੀਆਂ ਨੇ, ਮੇਰੇ ਨਾਲ ਸਰਦਾਰ ਮਨਮੀਤਪਾਲ ਸਿੰਘ ਜੀ ਔਰ ਬੀਪੀਓ ਸਰਦਾਰ ਮਨਜੀਤ ਸਿੰਘ ਜੀ ਨੇ। ਅਸੀਂ ਸੋਚਿਆ ਇਹਨਾਂ ਤੋਂ ਕੁਝ ਜਾਣਨ ਦਾ ਯਤਨ ਕਰਦੇ ਹਾਂ।
ਤੇ ਫਫੜੇ ਤੋਂ ਬੱਚੇ ਆਏ ਨੇ?
ਉੱਥੇ ਮਾਨਸਾ।
ਹਾਂ, ਫਫੜੇ ਵਾਲੇ ਬੱਚੇ ਖੇਡਣ ਆਏ ਹੋਏ ਨੇ।
ਅਸੀਂ ਤਾਂ ਮਾਤਾ ਜੀ ਤੁਹਾਨੂੰ ਇਹੀ ਬੇਨਤੀ, ਲੋਕਾਂ ਦੀ ਧਾਰਨਾ ਇਹ ਬਣੀ ਹੋਈ ਆ ਵੀ ਸਾਡਾ ਜ਼ਿਲ੍ਹਾ ਚੰਗਾ ਨਹੀਂ, ਤਾਂ ਤੁਹਾਨੂੰ ਪੁੱਛਦੇ।
ਸਾਡਾ ਬਹੁਤ ਵਧੀਆ ਜ਼ਿਲ੍ਹਾ ਮਿਲਿਆ।
ਹਾਂ, ਤੁਹਾਨੂੰ ਤੁਸੀਂ ਰਹੇ ਹੋ, ਖਾਣ ਪੀਣ ਦਾ,
ਵਧੀਆ ਸੇਵਾ
ਕੋਈ ਆਉਂਦੇ ਨਹੀਂ, ਇੰਨੀ ਸੇਵਾ ਕਰੀ ਸਾਡੀ।
ਬਹੁਤ ਵਧੀਆ ਜ਼ਿਲ੍ਹਾ ਮਿਲਿਆ ਸਾਨੂੰ, ਪਹਿਲੀ ਵਾਰ ਦੇਖਿਆ ਸੀ ਇਹ ਜ਼ਿਲ੍ਹਾ।
ਜੀ ਜੀ।
ਰਿਹਾਇਸ਼ ਦਾ ਪ੍ਰਬੰਧ ਕਿਵੇਂ ਹੈ ਤੁਹਾਡਾ?
ਹਾਂ, ਰਿਹਾਇਸ਼ ਦਾ
ਬਹੁਤ ਵਧੀਆ ਵੀਰੇ, ਬਹੁਤ ਵਧੀਆ ਹੋਇਆ।
ਬਹੁਤ ਵਧੀਆ ਹੋਇਆ ਭਾਈ, ਵਧੀਆ ਬਹੁਤ।
ਨਹੀਂ, ਰਹਿਣ ਸਹਿਣ ਸਾਰਾ ਠੀਕ
ਹਾਂ ਹਾਂ, ਵਧੀਆ ਹੋਇਆ ਭਾਈ।
ਸੇਵਾ ਰੋਟੀ ਵਧੀਆ ਸੇਵਾ।
ਕੱਪੜੇ ਕੱਪੜੇ ਸੀ, ਗੱਦੇ ਮਿਲੇ ਤੁਹਾਨੂੰ?
ਹਾਂ, ਗੱਦੇ ਬਥੇਰੇ ਮਿਲੇ, ਰਜਾਈਆਂ ਗੁਰਦੁਆਰੇ ਚ ਬਥੇਰੇ ਨਾਲ ਪਿੰਡ ਦੇ ਨੇ ਬਹੁਤ ਸੇਵਾ
ਚਾਹ ਪਾਣੀ ਦਾ, ਰੋਟੀ ਪਾਣੀ ਦਾ ਪੂਰਾ
ਜੀ।
ਚਾਹ ਪਾਣੀ।
ਕਿਉਂਕਿ ਠੰਡ ਦੀ ਰੁੱਤ ਆ ਮਾਤਾ ਜੀ, ਚਾਹ ਪਾਣੀ ਚਾਹੀਦਾ, ਪਰ ਕਿਤੇ ਕਮੀ ਵੀ ਰਹਿ ਸਕਦੀ ਆ, ਹਨਾ?
ਨਾ ਨਾ ਪੁੱਤ, ਜਮੀ ਨਹੀਂ ਰਹੀ ਵੀਰੇ।
ਖਾਣਾ ਪੀਣਾ ਕਿਵੇਂ ਸੀਗਾ ਜੀ?
ਪੂਰਾ ਵਧੀਆ ਸੀ ਖਾਣਾ ਪੀਣਾ, ਹਾਂਜੀ।
ਹੁਣ ਤਾਂ ਗਾਹਾਂ ਨੂੰ ਫੇਰ ਲਿਆਇਓ ਪੁੱਤ, ਅਸੀਂ ਤਾਂ ਫੇਰ ਆ ਜਾਂਗੇ।
ਹਾਂਜੀ ਸਰ, ਕਿਹੜੇ ਜ਼ਿਲ੍ਹੇ ਤੋਂ ਆਏ ਹੋ?
ਅਸੀਂ ਜੀ ਫਰੀਦਕੋਟ ਜ਼ਿਲ੍ਹੇ ਚੋਂ ਆਏ ਹਾਂ।
ਅੱਜ ਤੁਹਾਡਾ ਇੱਥੇ ਕਿੰਨਵਾਂ ਦਿਨ?
ਤੀਜਾ ਦਿਨ ਹੈ ਸਾਡਾ ਜੀ।
ਮਤਲਬ ਤੀਜਾ ਦਿਨ ਤੁਹਾਡਾ ਰਿਹਾਇਸ਼, ਤਿੰਨ ਦਿਨ ਹੋ ਗਏ ਰਹਿੰਦਿਆਂ ਨੂੰ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਰਿਹਾ ਜੀ ਐਕਸਪੀਰੀਅੰਸ ਤਿੰਨ ਦਿਨਾਂ ਦਾ?
ਬਹੁਤ ਵਧੀਆ ਰਿਹਾ ਜੀ, ਰਹਿਣ ਸਹਿਣ ਬਹੁਤ ਵਧੀਆ ਰਿਹਾ।
ਖਾਣਾ ਪੀਣਾ?
ਖਾਣਾ ਬਹੁਤ ਵਧੀਆ ਰਿਹਾ ਜੀ।
ਮਤਲਬ ਲੁਧਿਆਣੇ ਦੀ ਮੇਜ਼ਬਾਨੀ ਤੋਂ ਸੰਤੁਸ਼ਟ ਹੋ?
ਨਹੀਂ ਜੀ, ਬਹੁਤ ਬਹੁਤ ਵਧੀਆ ਰਿਹਾ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਅ, ਸੂਬਾ ਪੱਧਰੀ ਖੇਡਾਂ 'ਚ ਆਏ ਹੋ ਤਾਂ ਜ਼ਰੂਰ ਤੁਹਾਡੀ ਕੋਈ ਵਿਸ਼ੇਸ਼ ਮਿਹਨਤ, ਤੁਹਾਡਾ ਕੋਈ ਆਪਣੀ ਬੈਕਗ੍ਰਾਉਂਡ ਇਸ ਫੀਲਡ 'ਚ?
ਮੈਂ ਸਰ ਪਹਿਲਾਂ ਆਰਮੀ ਸੀਗਾ।
ਜੀ।
ਆਰਮੀ ਦੇ ਵਿੱਚ ਵੀ ਮੇਰੀ ਬਾਕਸਿੰਗ ਟੀਮ ਸੀ।
ਜੀ।
ਹੁਣ ਮੈਂ ਆਰਮੀ ਚੋਂ ਰਿਟਾਇਰ ਹੋ ਕੇ ਇੱਧਰ ਆਇਆ ਟੀਚਿੰਗ ਲਾਈਨ ਦੇ ਵਿੱਚ।
ਸਾਰੇ ਪ੍ਰਬੰਧ ਬੜੇ ਸੋਹਣੇ ਸੀ। ਬੱਚਿਆਂ ਦਾ ਪੂਰਾ ਖਿਆਲ ਰੱਖਿਆ ਗਿਆ, ਉਹਨਾਂ ਦੇ ਰਹਿਣ ਦਾ, ਖਾਣੇ ਪੀਣੇ ਦਾ, ਅਧਿਆਪਕਾਂ ਦਾ। ਸੋ ਇਹਦੇ ਲਈ ਪੂਰੀ ਟੀਮ, ਖਾਸ ਕਰਕੇ ਇੱਥੋਂ ਦੇ ਡੀਓ ਸਾਹਿਬ, ਸਾਰੇ ਜਿੰਨੇ ਪ੍ਰਬੰਧਕ ਟੀਮ ਹੈ, ਬਹੁਤ ਸੋਹਣੇ ਸੁਚੱਜੇ ਪ੍ਰਬੰਧ ਸੀ। ਸੋ ਸਾਰਿਆਂ ਦਾ ਸਾਡੇ ਵੱਲੋਂ, ਬਠਿੰਡਾ ਜਿਹੜੀ ਟੀਮ ਜੇਤੂ ਰਹੀ ਹੈ ਹੈਂਡਬਾਲ ਦੇ ਵਿੱਚ ਲੜਕਿਆਂ ਦੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸੋਹਣੇ ਪ੍ਰਬੰਧ ਸੀ। ਮਿਹਰਬਾਨੀ ਤੁਹਾਡੀ ਸਭ ਦੀ।
ਬਹੁਤ ਹੀ ਸਤਿਕਾਰਯੋਗ ਸਾਡੇ ਇਸ ਸਟੇਟ ਲੈਵਲ ਦੇ ਖੇਡ ਮੇਲੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ, ਸਾਰੇ ਖਿਡਾਰੀ ਅਤੇ ਇਸ ਪਿੰਡ ਦੇ ਪਤਵੰਤੇ ਸੱਜਣ ਐਨ ਆਰ I ਵੀਰ ਸਰਦਾਰ ਕੁਲਦੀਪ ਸਿੰਘ ਜੀ, ਪਿੰਡ ਦੇ ਸਰਪੰਚ ਸਾਹਿਬਾਨ ਅਤੇ ਇਸ ਤੋਂ ਜਿਹੜੀ ਵੱਧ ਜ਼ਿੰਮੇਵਾਰੀ ਨਿਭਾਈ ਹੈ ਇਸ ਸਕੂਲ ਦੇ ਸੀ ਐਸ ਟੀ ਸਾਹਿਬਾਨ ਮਨਜੀਤ ਕੌਰ ਜੀ ਤੇ ਸਾਰੇ ਬੀਪੀਓ ਸਾਹਿਬਾਨ, ਜਿਨ੍ਹਾਂ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਈਆਂ ਜੋ ਟੀਮਾਂ ਸੀ, ਉਹਨਾਂ ਦੇ ਨਾਲ ਡਿਊਟੀ ਲੱਗੀ ਸੀ, ਨਾਲ ਉਹਨਾਂ ਦੇ ਐਚ ਟੀ ਲਗਵਾਏ ਗਏ ਸੀ, ਉਹਨਾਂ ਨੇ ਇਹ ਜਿਹੜੀ ਜ਼ਿੰਮੇਵਾਰੀ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ, ਸ਼ਿੱਦਤ ਦੇ ਨਾਲ ਨਿਭਾਈ ਆ। ਪ੍ਰਮਾਤਮਾ ਦੀ ਵੀ ਓਟ ਆਸਰਾ ਰਿਹਾ ਸਾਡੇ ਉੱਪਰ ਕਿ ਕਿਸੇ ਵੀ ਖਿਡਾਰੀ ਨੂੰ ਜਾਂ ਕਿਸੇ ਵੀ ਕੋਈ ਅਧਿਆਪਕ ਜਾਂ ਹੋਰ ਸੁਰੱਖਿਅਤ ਤਰੀਕੇ ਦੇ ਨਾਲ ਸਾਡੀਆਂ ਖੇਡਾਂ ਸੰਪੰਨ ਹੋਈਆਂ ਨੇ। ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕਰਨੇ ਆ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਗੱਲ ਵਾਲੀ ਗੱਲ ਹੁੰਦੀ ਆ। ਮੈਨੂੰ ਮਾਣ ਆ ਸਾਡੇ ਅਧਿਆਪਕਾਂ ਤੇ ਕਿ ਜਿਨ੍ਹਾਂ ਨੇ ਸਾਡੇ ਲੁਧਿਆਣੇ ਜ਼ਿਲ੍ਹੇ ਦਾ ਮਾਣ ਪੂਰੇ ਪੰਜਾਬ ਦੇ ਵਿੱਚ ਵਧਾਇਆ। ਜਿੱਥੇ ਵੀ ਕਿਤੇ ਕਿਸੇ ਅਧਿਆਪਕ ਦੀ ਡਿਊਟੀ ਲਗਾਈ ਗਈ ਆ, ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਡਿਊਟੀ ਨਿਭਾਈ ਆ।